ਜੀ, ਤੁਸੀਂ ਵੜਿੰਗ ਸਾਹਿਬ ਦਾ ਜ਼ਿਕਰ ਕੀਤਾ, ਵੜਿੰਗ ਸਾਹਿਬ ਤੋਂ ਮੈਨੂੰ ਗੱਲ ਯਾਦ ਆਈ, ਲੁਧਿਆਣੇ ਦੇ ਵਿੱਚ ਵੜਿੰਗ ਸਾਹਿਬ ਤੇ ਆਸ਼ੂ ਸਾਹਿਬ, ਇਹ ਟੱਕਰ ਤੇ ਆਪਾਂ ਪਹਿਲਾਂ ਵੀ ਦੇਖਦੇ ਰਹੇ ਹਾਂ। ਹੁਣ ਤੇ ਕਹਿੰਦੇ ਕੋਈ ਜ਼ਿਆਦਾ ਹੀ ਪਾੜਾ ਜਿਹਾ ਵੱਧ ਗਿਆ, ਉਮੀਦਵਾਰ ਵੀ ਅਲੱਗ-ਅਲੱਗ ਧੜਿਆਂ ਦੇ ਅਲੱਗ-ਅਲੱਗ ਖੜੇ ਹੋਣ ਲੱਗ ਗਏ, ਜ਼ਿਆਦਾ ਹੀ ਫਰਕ ਜਿਹਾ ਪੈਣ ਲੱਗ ਗਿਆ ਦੋਨੇ ਪਾਸੇ।
ਕਿਹਨਾਂ ਦਾ?
ਆਸ਼ੂ ਸਾਹਿਬ ਤੇ ਵੜਿੰਗ ਸਾਹਿਬ।
ਨਹੀਂ, ਆਸ਼ੂ ਸਾਹਿਬ ਵੜਿੰਗ ਸਾਹਿਬ ਦਾ ਉਹ ਤੇ ਇਹਨਾਂ ਦਾ ਆਪਸ ਦੇ ਵਿੱਚ ਵੀ ਆ ਪਿਛਲੇ ਲਾ ਲਓ ਕਿ ਸਾਲ ਡੇਢ ਸਾਲ ਤੋਂ ਵੀ ਪੱਪੀਆਂ ਜੱਫੀਆਂ ਵਾਲਾ ਪਿਆਰ ਕਦੋਂ ਸੀ?
ਹੁਣ ਤੇ ਉਮੀਦਵਾਰ ਮਤਲਬ ਕਹਿ ਲਓ ਕਿ ਸ਼ਰੇਆਮ ਹੀ ਹੋ ਗਿਆ ਕੰਮ ਉੱਤੇ।
ਤੇ ਉਹ ਤੇ ਹੋਇਆ। ਦੇਖੋ, ਗੱਲ ਇਹ ਆ ਕਿ ਕਾਂਗਰਸ ਦੇ ਵਿੱਚ ਨਾ ਇਹ ਚੀਜ਼ ਜਿਹੜੀ ਆ ਉਹ ਹਾਲ ਫਿਲਹਾਲ ਮਿਟਦੀ ਨਜ਼ਰ ਨਹੀਂ ਆ ਰਹੀ।
ਹੂੰ
ਮਤਲਬ ਕਿ ਜਿਹੜੇ ਆਸ਼ੂ ਸਾਹਿਬ ਆ ਜਾਂ ਆਪਾਂ ਵੜਿੰਗ ਸਾਹਿਬ ਦੇਖਦੇ ਆ, ਵੜਿੰਗ ਸਾਹਿਬ ਥੋੜਾ ਸੰਕੋਚ ਕੇ ਬੋਲਦੇ ਆ, ਆਸ਼ੂ ਸਾਹਿਬ ਬੜਾ ਡਾਇਰੈਕਟ ਬੋਲਦੇ ਨੇ।
ਹੂੰ
ਆਸ਼ੂ ਸਾਹਿਬ ਨੇ ਪਿੱਛੇ ਜੇ ਇੱਕ ਗੱਲ ਕਹੀ ਸੀ, ਸ਼ਾਇਦ ਸੁਖਬੀਰ ਸਿੰਘ ਬਾਦਲ ਨੂੰ ਡਾਇਰੈਕਟਲੀ ਇਨਡਾਇਰੈਕਟਲੀ ਕਹਿ ਲਓ ਕਿ ਮੱਦੇਨਜ਼ਰ ਰੱਖ ਕੇ, ਕਿ ਪ੍ਰਧਾਨ ਦਾ ਕੰਮ ਹੁੰਦਾ ਕਿ ਆਪਣੇ ਵਰਕਰ ਦੇ ਪਿੱਛੇ ਤਣ ਜਾਣਾ।
ਜੀ, ਵਰਕ ਜੀ,
ਠੀਕ ਹੈ ਜੀ, ਕਿਉਂਕਿ ਉਹਨਾਂ ਦਾ ਗਿਲਾ ਹੈ ਕਿ ਮੈਂ ਜਦੋਂ ਫਸਿਆ ਤੇ ਜੋ ਮੇਰਾ ਸਮਰਥਨ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ।
ਹੂੰ
ਉਹਨਾਂ ਦਾ ਮੰਨਣਾ ਸ਼ਾਇਦ ਹੋਏਗਾ ਕਿ ਮੇਰੇ ਨਾਲੋਂ ਜ਼ਿਆਦਾ ਤੇ ਸਾਧੂ ਸਿੰਘ ਧਰਮਸੋਤ ਦਾ ਹੀ ਤੁਸੀਂ ਸਪੋਰਟ ਕਰਤਾ ਜ਼ਿਆਦਾ, ਗਿਲਾ ਹੁੰਦਾ ਹੈ।
ਜੀ, ਹੂੰ
ਆਬਵੀਅਸ ਹੈ, ਤੁਸੀਂ ਨਾ ਨਾਰਮਲ ਲਾਈਫ ਦੇ ਵਿੱਚ ਵੀ ਦੇਖੋਗੇ ਨਾ, ਜੇ ਕੋਈ ਬੰਦਾ ਅੰਦਰ ਵੈਸੇ ਤੇ ਕਿਹਾ ਜਾਂਦਾ ਹੈ ਕਿ ਕੋਟੇਸ਼ਨ ਬਣੀ ਆ ਪੰਜਾਬੀਆਂ ਦੀ ਕਿ ਬਈ ਯਾਰ ਬੇਲੀ ਜਿਹੜਾ ਹੁੰਦਾ ਨਾ ਉਹ ਦੋ ਤਿੰਨ ਤਰੀਕਿਆਂ ਨਾਲ ਪਰਖਿਆ ਜਾਂਦਾ ਹੈ।
ਹੂੰ
ਵੀ ਇੱਕ ਤੇ ਜਦੋਂ ਤੁਸੀਂ ਹਸਪਤਾਲ ਦੇ ਬੈੱਡ ਤੇ ਚਲੇ ਜਾਂਦੇ ਹੋ ਤਾਂ ਉਹ ਮਤਲਬ ਕਿ ਉਹ ਸ਼ਖਸ ਹੁੰਦਾ ਕਿ ਜਦੋਂ ਤੱਕ ਤੁਹਾਨੂੰ ਛੁੱਟੀ ਨਹੀਂ ਮਿਲਦੀ, ਯਾਨੀ ਸਭ ਤੋਂ ਬਾਅਦ ਚ ਬਾਹਰ ਨਿਕਲਣ ਵਾਲਾ ਹੁੰਦਾ ਹੈ, ਤੁਹਾਡੇ ਤੋਂ ਵੀ ਬਾਅਦ ਚ ਨਿਕਲਦਾ, ਚੱਲ ਚੱਲਦੇ ਆ, ਛੁੱਟੀ ਹੋ ਗਈ।
ਹੂੰ ਹੂੰ ਜੀ ਜੀ, ਹੂੰ
ਜਾਂ ਜੇ ਕਿਤੇ ਤੁਹਾਡੀ ਕਚਹਿਰੀ ਚ ਥਾਣੇ ਚ ਕਿਤੇ ਕੋਈ ਮੁਸੀਬਤ ਹੈ ਤਾਂ ਤੁਹਾਡੇ ਪਹੁੰਚਣ ਤੋਂ ਪਹਿਲਾਂ ਹੀ ਗੇਟ ਤੇ ਖਲੋਤਾ ਹੁੰਦਾ ਕਿ ਆ ਜਾ ਚੱਲੀਏ ਅੰਦਰ।
ਹੂੰ ਜੀ, ਹੂੰ
ਤੇ ਜਾਂ ਇਹ ਹੁੰਦਾ ਕਿ ਜਦੋਂ ਤੁਸੀਂ ਧੀ ਭੈਣ ਦਾ ਵਿਆਹ ਰੱਖ ਲਿਆ ਉਦੋਂ ਵੀ ਰਿਸ਼ਤੇਦਾਰ ਜਾਂ ਸੱਜਣ ਪਰਖੇ ਜਾਂਦੇ ਆ, ਤੇ ਜਾਂ ਜਦੋਂ ਬੰਦਾ ਲੰਬੀ ਕੈਦ 'ਚ ਚਲਾ ਜਾਂਦਾ ਹੈ ਨਾ ਉਦੋਂ ਫਿਰ ਉਹਨੂੰ ਚਾਨਣ ਹੋ ਜਾਂਦਾ ਕਿ ਕੌਣ ਪਿੱਛੇ ਖਲੋਤਾ ਹੈ, ਕੌਣ ਪਰਿਵਾਰ ਦੀ ਬਾਂਹ ਫੜਦਾ ਹੈ, ਕੌਣ ਨਿਭਦਾ ਹੈ, ਕੌਣ ਨਹੀਂ ਹੈ।
ਹੂੰ ਹੂੰ
ਤਾਂ ਗੱਲ ਇਹ ਹੈ ਕਿ ਆਸ਼ੂ ਨੂੰ ਸ਼ਾਇਦ ਇਹਨਾਂ ਚੀਜ਼ਾਂ ਦਾ ਤਜਰਬਾ ਹੋਇਆ ਹੋਵੇਗਾ ਕਿ ਭਾਈ ਯਾਰ ਮੈਨੂੰ ਜੋ ਸਪੋਰਟ ਮਿਲਣੀ ਚਾਹੀਦੀ ਸੀ ਨਹੀਂ ਮਿਲੀ।
ਹੂੰ
ਗਿਲਾ ਮੈਂ ਤੁਹਾਨੂੰ ਦੱਸਿਆ ਨਾ ਕਿ ਆਮ ਬੰਦੇ ਦਾ ਵੀ ਹੁੰਦਾ, ਤਾਂ ਪੋਲੀਟੀਸ਼ੀਅਨ ਵੀ ਤਾਂ ਬੰਦੇ ਹੀ ਆ, ਹੋ ਸਕਦਾ ਗਿਲਾ ਹੋਵੇ, ਹੋ ਸਕਦਾ ਜਾਇਜ਼ ਵੀ ਹੋਵੇ ਯਾਰ, ਠੀਕ ਹੈ ਨਾ ਪਰ ਇਹਨਾਂ ਦਾ ਜਿਹੜਾ ਵਿਗਾੜ ਹੈ ਉਹ ਹੁਣ ਇਸ ਕਦਰ ਹੈ ਸਾਹਿਬ ਕਿ ਗਾਂਹ ਜਿਹੜੇ ਲੁਧਿਆਣੇ ਦੇ ਪ੍ਰੈਜ਼ੀਡੈਂਟ ਬਣੇ ਨੇ ਉਹਨਾਂ ਨਾਲ ਮਤਭੇਦ, ਵੜਿੰਗ ਸਾਹਿਬ ਨਾਲ ਮਤਭੇਦ, ਤਾਂ ਫਿਰ ਇਦਾਂ ਗਾਂਹ ਲੁਧਿਆਣੇ ਦੇ ਵਿੱਚ ਕਿਸੇ ਸੀਟ ਤੇ ਕੋਈ ਨੁਕਸਾਨ ਕਰ ਦੇਗਾ, ਕਿਸੇ ਸੀਟ ਤੇ ਕੋਈ ਨੁਕਸਾਨ ਕਰ ਦੇਗਾ, ਤਾਂ ਅਲਟੀਮੇਟਲੀ ਨੁਕਸਾਨ ਕਿਹਦਾ?
ਜੀ, ਹੂੰ ਜੀ। ਹੂੰ ਜੀ ਹੂੰ ਜੀ, ਪਾਰਟੀ ਦਾ ਜੇ ਆਪਾਂ ਦੇਖ ਲਈਏ ਤੇ।
ਹੁਣ ਜੇ ਤੁਸੀਂ ਦੇਖੋਗੇ ਤਾਂ ਵੜਿੰਗ ਸਾਹਿਬ ਨੇ ਵੀ ਇੱਕ ਬਿਆਨ ਦਿੱਤਾ ਅੱਜ, ਉਹ ਵੀ ਬੜਾ ਕਾਬਲੇ ਗੌਰ ਹੈ।
ਹੂੰ ਹੂੰ
ਉਹ ਕਹਿੰਦੇ ਕਿ ਸੈਲਫ ਡਿਕਲੇਅਰਡ ਕੋਈ ਸੀਐਮ ਨਹੀਂ ਬਣੇਗਾ।
ਹੂੰ।
ਹੁਣ ਸੈਲਫ ਡਿਕਲੇਅਰਡ ਮਤਲਬ ਕਿ ਬਈ ਜਿਹੜੇ ਬੰਦੇ ਆਪਣੇ ਆਪ 'ਚ ਮੰਨ ਚੁੱਕੇ ਆ ਕਿ ਮੁੱਖ ਮੰਤਰੀ ਤੋਂ ਅਪ ਨੀਚੇ ਹੈ, ਬਈ ਉਹ ਨਹੀਂ ਚੱਲੇਗਾ।
ਜੀ।
ਰਾਹੁਲ ਗਾਂਧੀ ਵੀ ਇਸ ਗੱਲ ਤੋਂ ਨਾਰਾਜ਼ ਨੇ।
ਹੂੰ।
ਦੇਖੋ, ਮੈਂ ਉੜਦੀ ਉੜਦੀ ਜੀ ਗੱਲ ਅੱਜ ਇੱਕ ਹੋਰ ਸੁਣੀ ਆ ਕਿ ਨਵਜੋਤ ਸਿੰਘ ਸਿੱਧੂ ਫੈਮਿਲੀ ਟਾਈਮ ਆਪਦਾ ਸਪੈਂਡ ਕਰ ਰਹੇ ਨੇ ਇਸ ਵੇਲੇ, ਵੋਕੇਸ਼ਨ ਤੇ ਨੇ,
ਜੀ। ਹੂੰ।
ਬਹੁਤ ਮਤਲਬ ਕਿ ਹਾਸਾ ਠੱਠਾ ਬੱਚਿਆਂ ਨਾਲ, ਪਤਨੀ ਨਾਲ ਜਾਂ ਪਰਿਵਾਰਕ ਮੈਂਬਰਾਂ ਨਾਲ ਕਰ ਰਹੇ ਨੇ।
ਜੀ।
ਸੁਣਨ 'ਚ ਗੱਲ ਆਈ ਹੈ ਕਿ ਉਹ ਵੀ ਐਕਟਿਵ ਹੋਣ ਜਾ ਰਹੇ ਆ। ਇਹ ਨਵੀਂ ਖਬਰ ਹੈ ਵੈਸੇ,
ਹੂੰ। ਮਤਲਬ ਚੰਗੀ ਤਰ੍ਹਾਂ ਐਕਟਿਵ।
ਮੈਨੂੰ ਕਿਸੇ ਸ਼ਖਸ ਨੇ ਗੱਲ ਕਹੀ ਹੈ ਕਿ ਨਵਜੋਤ ਸਿੰਘ ਸਿੱਧੂ ਵੀ ਹੁਣ ਦੁਬਾਰਾ ਐਕਸ਼ਨ 'ਚ ਆ ਸਕਦੇ ਆ।
ਹੂੰ। ਹੂੰ।
ਤਾਂ ਇਹਦਾ ਮਤਲਬ ਕੀ ਹੈ? ਸਾਰੀਆਂ ਚੀਜ਼ਾਂ ਸੰਕੇਤਕ ਆਪਾਂ ਇੱਥੇ ਸਮੇਟ ਲਈਏ। ਇਹ ਚੀਜ਼ਾਂ ਸੰਕੇਤਕ ਇਹ ਨੇ ਕਿ ਇੱਕ ਵਾਰੀ ਤੇ ਕਾਂਗਰਸ ਦੇ ਵਿੱਚ ਉਥਲ-ਪੁਥਲ ਸੁਭਾਵਕ ਹੈ, ਠੀਕ ਹੈ ਨਾ ਜੀ, ਕਿ ਕੁਝ ਧੜੇਬੰਦੀ ਹੈ, ਕੁਝ ਗਿਲੇ ਸ਼ਿਕਵੇ ਨੇ, ਠੀਕ ਹੈ ਜੀ।
ਹੂੰ। ਜੀ।
ਹੁਣ ਜਿਹੜਾ ਕਾਂਗਰਸੀ ਉਹ ਰਹਿਣਾ ਤਾਂ ਕਾਂਗਰਸੀ ਹੈ ਨਾ।
ਹੂੰ।
ਤੇ ਜੇ ਮੰਨ ਲਓ ਥੋੜਾ ਬਹੁਤਾ ਢਾਂਚਾਗਤ ਜਾਂ ਜਥੇਬੰਦਕ ਇਹ ਬਦਲਾਅ ਆ ਜਾਂਦਾ ਹੈ, ਉਸ ਤੋਂ ਬਾਅਦ ਉਸ ਬਦਲਾਅ ਨੂੰ ਪ੍ਰਵਾਨ ਕਰ ਲਿਆ ਜਾਂਦਾ ਹੈ ਤੇ ਇੱਕ ਟੇਬਲ ਤੇ ਬਿਠਾ ਕੇ ਗਿਲੇ ਸ਼ਿਕਵੇ ਦੂਰ ਕਰਵਾ ਲਏ ਜਾਂਦੇ ਆ, ਤਾਂ ਹਾਂ ਗੱਲ ਵੀ ਬਣ ਸਕਦੀ ਹੈ।
ਗੱਲ ਵੀ ਬਣ ਸਕਦੀ।
ਪਰ ਜੇ ਇਹ ਪਾਟਕ ਵੱਧਦੇ ਗਏ ਸੁਖਮ ਸਾਹਿਬ, ਫਿਰ ਉਮੀਦਾਂ ਘਟਦੀਆਂ ਜਾਣਗੀਆਂ।
ਹੂੰ। ਜੀ ਜੀ ਬਿਲਕੁਲ।
ਇਹ ਸਾਫ਼ ਹੈ, ਜੇ ਪਾਟਕ ਵਧਣਗੇ ਤਾਂ ਤੁਹਾਡੇ ਚਾਂਸ ਘਟਣਗੇ।
ਹੂੰ। ਹੂੰ।
ਐਸੀ ਕੀ ਹੁੰਦਾ। ਪਰ ਰਾਜਾ ਵੜਿੰਗ ਦਾ ਅੱਜ ਵਾਲਾ ਬਿਆਨ ਬਹੁਤ ਵੱਡਾ ਬਿਆਨ ਹੈ।
ਬਿਲਕੁਲ ਬਿਲਕੁਲ।
ਉਹ ਕਈਆਂ ਬੰਦਿਆਂ ਦੇ ਕੰਨਾਂ ਚੋਂ ਕੱਢਣ ਵਾਲੀ ਗੱਲ ਹੈ ਕਿ ਬਾਈ ਤੁਸੀਂ ਆਪਣੇ ਆਪ 'ਚ ਜਿੰਨੀਆਂ ਮਰਜ਼ੀ ਮੋਦੀ ਜੈਕਟਾਂ ਸਵਾਈ ਫਿਰੋ, ਉਹਨਾਂ ਦਾ ਕੱਖ ਨਹੀਂ ਜੇ ਵੱਟਿਆ ਜਾਣਾ।
ਹੂੰ। ਹੂੰ।
ਜੋ ਬਣਾਉਣਗੇ, ਜੋ ਕਰਨਗੇ, ਉਹੀ ਕਰਨਗੇ ਜੀ।
ਜੀ ਜੀ ਜੀ। ਕਿਉਂਕਿ ਸੋਸ਼ਲ ਮੀਡੀਆ ਦੀ ਪਰਸੈਪਸ਼ਨ ਕਿਤੇ ਨਾ ਕਿਤੇ ਕੰਮ ਕਰਦੀ ਹੁੰਦੀ ਹੈ। ਉਹ ਚਲੋ ਨੇਤਾ ਵੀ ਦੇਖਦੇ ਨੇ, ਆਮ ਲੋਕ ਵੀ ਉਸ ਚੀਜ਼ ਨੂੰ ਦੇਖਦੇ ਕਿ ਕਿਹਨੂੰ ਅੱਗੇ ਲਿਆਂਦਾ ਜਾ ਰਿਹਾ, ਕਿਹੜਾ ਉੱਭਰ ਰਿਹਾ, ਤੇ ਸ਼ਾਇਦ ਕਹਿ ਲਓ ਵੀ ਇਨਡਾਇਰੈਕਟਲੀ ਡਾਇਰੈਕਟਲੀ ਉਧਰ ਨੂੰ ਹੀ ਤੀਰ ਹੈ ਬਈ, ਆਪ ਥੋੜ੍ਹਾ ਜਿਹਾ ਸੰਭਲ ਕੇ। ਖੈਰ ਰਾਜ ਕੁਮਾਰ ਜੀ ਤੇ ਚਲੋ ਕਹਿ ਰਹੇ ਨੇ ਅੱਜ ਬਾਈ ਮੀਡੀਆ ਵੀ ਨਾਲ ਚੰਨੀ ਸਾਹਿਬ ਦੀ ਫੋਟੋ ਤੇ ਲਾ ਰਿਹਾ, ਪਰ ਹੁਣ ਉਹ ਤੇ ਰਾਜਾ ਵੜਿੰਗ ਸਾਹਿਬ ਜਾਣਦੇ ਨੇ ਕਿ ਉਹਨਾਂ ਨੇ ਕਿੱਧਰ ਨੂੰ ਇਹ ਤੀਰ ਕਿੱਧਰ ਨੂੰ ਖਿੱਚਿਆ ਹੈ।
ਹਾਂਜੀ, ਨਹੀਂ ਅਸੀਂ ਕਿਸੇ ਨੂੰ ਕੋਟ ਨਹੀਂ ਕੀਤਾ ਇਸੇ ਕਰਕੇ ਕਿ ਉਹ ਕਿਸੇ ਲਈ ਵੀ ਹੋ ਸਕਦਾ।
ਹਾਂ ਬਿਲਕੁਲ। ਹੂੰ। ਜੀ।
ਇਹ ਤਾਂ ਮੀਡੀਆ ਦਾ ਮੇਰੇ ਖਿਆਲ ਦੇ ਨਾਲ ਚਲੋ ਆਪੋ ਆਪਣਾ ਕੰਮ ਕਰਨ ਦਾ ਢੰਗ ਹੈ, ਪਰ ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ।
ਹੂੰ। ਹਾਂ, ਕਿਸੇ ਇੱਕ ਪਾਰਟੀਕੂਲਰ ਬੰਦੇ ਨੂੰ ਤੁਸੀਂ ਇਹ ਗੱਲ ਨਹੀਂ ਕਹਿ ਸਕਦੇ ਨਾ।
ਨਹੀਂ, ਤਾਂ ਇਹਦਾ ਮਤਲਬ ਹੈ ਕਿ ਤੁਸੀਂ ਕਾਂਗਰਸ ਦੇ ਵਿੱਚ ਜਾਣ ਬੁੱਝ ਕੇ ਪਾਟਕ ਪਾ ਰਹੇ ਹੋ, ਧੜੇਬੰਦੀ ਵਧਾ ਰਹੇ ਹੋ।
ਹੂੰ।
ਸਾਡਾ ਕੰਮ ਥੋੜੀ ਹੈ।
ਜੀ। ਹੂੰ।
ਸਾਡਾ ਕੰਮ ਹੈ ਜੋ ਆਫੀਸ਼ੀਅਲੀ ਉਹਨਾਂ ਨੇ ਕਿਹਾ, ਅਸੀਂ ਉਹਦੀ ਪੜਚੋਲ ਕਰ ਸਕਦੇ ਹਾਂ।
ਬਿਲਕੁਲ।
ਅਸੀਂ ਉਹਦੇ ਮਤਲਬ ਕਿ ਵੱਖ-ਵੱਖ ਅੰਦਾਜ਼ੇ ਜ਼ਰੂਰ ਲਾ ਸਕਦੇ ਹਾਂ, ਪਰ ਕਿਸੇ ਨੂੰ ਨਿਸ਼ਾਨਾ ਥੋੜੀ ਬਣਾ ਸਕਦੇ ਹਾਂ ਕਿ ਜਿਹਦੇ ਨਾਲ ਬਈ ਉਹਨਾਂ ਦੀ ਪਾਰਟੀ ਦਾ ਨੁਕਸਾਨ ਹੋਵੇ ਜਾਂ ਕਿਸੇ ਨੇਤਾ ਵਿਸ਼ੇਸ਼ ਦਾ ਨੁਕਸਾਨ ਹੋਵੇ।
ਜੀ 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 ਬਿਲਕੁਲ। ਹੂੰ।
ਤੇ ਜੇ ਤੁਸੀਂ ਕਿਸੇ ਦਾ ਨੁਕਸਾਨ ਕਰਦੇ ਹੋ, ਇਹਦਾ ਮਤਲਬ ਹੈ ਕਿ ਕਿਸੇ ਦਾ ਨੁਕਸਾਨ ਕਰਨ ਬਦਲੇ ਕੋਈ ਤੁਹਾਨੂੰ ਫਾਇਦਾ ਪਹੁੰਚਾ ਰਿਹਾ ਹੈ।
ਹਾਂ ਬਿਲਕੁਲ।
ਇਹੀ ਹੈ ਨਾ, ਜੇ ਤੁਸੀਂ ਮੀਡੀਆ ਤੇ ਸਿਆਸਤ ਦੋਨਾਂ ਚੀਜ਼ਾਂ ਦੇ ਨਾਲ ਜੁੜੇ ਹੋ ਤੇ ਐਦਾਂ ਦੀ ਕਾਰਵਾਈ ਕਰਦੇ ਹੋ, ਤਾਂ ਇਹਦਾ ਮਤਲਬ ਕਿ ਜੇ ਤੁਸੀਂ ਕਿਸੇ ਦਾ ਮਿੱਥ ਕੇ ਨੁਕਸਾਨ ਕਰਦੇ ਹੋ ਤਾਂ ਫਿਰ ਤੁਸੀਂ ਕਿਸੇ ਤੋਂ ਫਾਇਦਾ ਲੈ ਰਹੇ ਹੋ।
ਹੂੰ। ਜੇ ਨਿੱਠ ਕੇ ਤੁਸੀਂ ਉਸ ਤਰ੍ਹਾਂ ਦਾ ਕੋਈ ਕੰਮ ਕਰ ਰਹੇ ਹੋ। ਹੂੰ। ਜੀ
ਇੱਦਾਂ ਨਹੀਂ ਹੋਣਾ ਚਾਹੀਦਾ।
ਜੀ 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 ਜੀ। ਇੱਕ ਮਿੱਤਰ ਕਹਿ ਰਹੇ ਨੇ, ਹਰਿੰਦਰ ਸਿੰਘ ਜੀ, ਕਹਿੰਦੇ ਕਿ ਸਰ ਜੀ ਸਿੱਧੂ ਸਾਹਿਬ ਦੀ ਸੀਟ ਤੋਂ ਹਲਕਾ ਇੰਚਾਰਜ ਡਿੰਪਾ ਸਾਹਿਬ ਨੂੰ ਲਾਇਆ ਹੋਇਆ ਕਹਿੰਦੇ।
ਹਾਂਜੀ, ਦੇਖੋ ਗੱਲ ਇਹ ਆ ਕਿ ਉਹ ਚੀਜ਼ਾਂ ਜਿਹੜੀਆਂ ਨੇ ਉਹ ਮੱਥਾ ਖਪਾਈ ਦਾ ਵਿਸ਼ਾ ਹੈ।
ਹੂੰ।
ਸੀਟਾਂ ਦੀ ਤਿਆਰੀ ਇਹਨਾਂ ਨੂੰ ਹੁਣ ਤੋਂ ਕਰਨੀ ਪਊਗੀ, ਬੰਦੇ ਐਡਜਸਟ ਕਰਨੇ ਪੈਣਗੇ, ਜੋ ਵੀ ਅਦਲਾ ਬਦਲੀ ਕਰਨੀ ਹੈ।
ਜੀ। ਹੂੰ।
ਬਿਲਕੁਲ ਡਿੰਪਾ ਸਾਹਿਬ ਖਡੂਰ ਸਾਹਿਬ ਤੋਂ ਇੱਥੇ ਆ ਗਏ ਸਨ, ਇੱਥੇ ਇੱਕ ਦੋ ਪਹਿਲਾਂ ਵੀ ਦਾਅਵੇਦਾਰ ਸੀ, ਠੀਕ ਹੈ ਜੀ, ਉਸ ਤੋਂ ਬਾਅਦ ਸ਼ਾਇਦ ਦੱਤੀ ਸਾਹਿਬ ਸਨ, ਤੇ ਇਹ ਮਤਲਬ ਕਿ ਦੋ ਤਿੰਨ ਦਾਅਵੇਦਾਰ ਹੋ ਗਏ।
ਹੂੰ। ਹੂੰ। ਜੀ ਜੀ।
ਤਾਂ ਯਾਨੀ ਜਿਹੜਾ ਕੋਈ ਹੋਰ ਦਾਅਵੇਦਾਰ ਹੈ ਉਹਨੂੰ ਐਡਜਸਟ ਕਰਨਾ ਛੇਤੀ ਪਵੇਗਾ ਤੁਹਾਨੂੰ ਕਿ ਭਾਈ ਆਹ ਤੇਰੀ ਸੀਟ ਹੈ, ਆਹ ਸੇਫ ਸੀਟ ਹੈ, ਉਹਦੇ ਤੇ ਜਾ।
ਹੂੰ।
ਤੇ ਤਿਆਰੀ ਤਾਂ ਫਿਰ ਅਗਲੇ ਨੂੰ ਸਾਲ ਕੁ ਦਾ ਸਮਾਂ ਤਾਂ ਚਾਹੀਦਾ ਨਾ ਸੂਖਮ ਸਾਹਿਬ, ਐਟਲੀਸਟ ਜੇ ਤੁਸੀਂ ਕਿਸੇ ਨੂੰ ਨਵੀਂ ਥਾਂ ਤੇ ਐਡਜਸਟ ਕਰਨਾ ਹੈ ਤਾਂ ਫਿਰ ਸਾਲ ਸਵਾ ਸਾਲ ਦਾ ਤਾਂ ਟਾਈਮ ਸੁਭਾਵਿਕ ਹੈ, ਉਹਨੂੰ ਮਿਲਣਾ ਚਾਹੀਦਾ, ਤਦੇ ਹੀ ਜਾ ਕੇ ਉਹ ਨਵੇਂ ਸਿਰੇ ਤੋਂ ਤੰਦਾ ਜੋੜੇਗਾ ਨਾ।
ਚਾਹੀਦਾ ਹੀ ਹੈ, ਬਿਲਕੁਲ ਬਿਲਕੁਲ। ਹੂੰ। ਜੀ। ਹੂੰ।
ਤੇ ਜੇ ਤੁਸੀਂ ਖੜੇ ਪੈਰ ਕਹੋ ਕਿ ਆਹ ਚੱਕ ਤੇ ਇੱਥੇ ਜਾ, ਤਾਂ ਨਵੀਂ ਥਾਂ ਤੇ ਜਾਣਾ।
ਹਾਂ, ਬਿਲਕੁਲ, ਪੈਰ ਲਾਉਣੇ ਬਹੁਤ ਔਖੇ ਹੋ ਜਾਂਦੇ ਇੱਕੋ ਦਮ।
ਆ ਮਲੋਟ ਦਾ ਆਹੀ ਹਾਲ ਹੈ ਨਾ ਕਾਂਗਰਸ ਦਾ।
ਹੂੰ।
ਤੁਸੀਂ ਦੇਖਿਆ ਹੋਣਾ ਬੀਬੀ ਜੀ ਨੂੰ ਲਿਆਂਦਾ ਸੀ ਇਹਨਾਂ ਨੇ, ਤਾਂ ਮੈਨੂੰ ਲੱਗਦਾ ਕਿ ਬੀਬੀ ਜੀ ਨੇ ਤੇ ਕਦੇ ਉਹ ਪਿੰਡ ਹੀ ਨਹੀਂ ਦੇਖੇ ਹੋਣੇ ਪਹਿਲਾਂ ਮਲੋਟ ਦੇ ਵੀ ਕਿੱਥੋਂ ਤੱਕ ਆ, ਤਾਂ ਔਖਾ ਹੋ ਜਾਂਦਾ।
ਜੀ ਜੀ। <laughs> ਜੀ।
ਤੇ ਹੁਣ ਜਦੋਂ ਮੰਨ ਲਓ 5-7 ਸਾਲ ਬੰਦਾ ਕਿਸੇ ਇਲਾਕੇ 'ਚ ਰਹਿ ਲੈਂਦਾ, ਭਾਵੇਂ ਉਹ ਦੂਜੇ ਇਲਾਕੇ 'ਚ ਚਲਾ ਗਿਆ, ਦੂਜੇ ਹਲਕੇ 'ਚ ਚਲਾ ਗਿਆ।
ਹੂੰ। ਹੂੰ। ਜੀ ਜੀ। ਹੂੰ।
ਜਿਹੜੇ ਜਟਾਣਾ ਸਾਹਿਬ ਆ ਕਾਂਗਰਸ ਵਾਲੇ, ਮੈਂ ਮਿਸਾਲ ਹੁਣ ਕਾਂਗਰਸ ਤੋਂ ਹੀ ਦੇ ਦਿੰਦਾ, ਉਹ ਤੇ ਤੁਹਾਡੇ ਪੰਨੀ ਵਾਲੇ ਤੋਂ ਨੇ ਨਾ।
ਹੂੰ। ਜੀ।
ਜਿਹੜੇ ਜਟਾਣਾ ਸਾਹਿਬ ਖੁਸ਼ਬਾਜ਼ ਜਟਾਣਾ ਨੇ, ਉਹ ਇੱਥੋਂ ਨੇ, ਪੰਨੀ ਵਾਲੇ ਤੋਂ।
ਹੂੰ। ਹੂੰ। ਉਹ ਇਸ ਏਰੀਏ ਦੇ ਹੈ।
ਹਾਂਜੀ, ਲੰਬੀ ਤੋਂ, ਪੰਨੀ ਵਾਲੇ 'ਚ ਹੀ ਹੈ ਨਾ ਲੰਬੀ ਮੇਰੇ ਖਿਆਲ ਦੇ ਨਾਲ।
ਜੀ। ਹੂੰ।
ਤਾਂ ਤੁਸੀਂ ਹਿਸਾਬ ਲਾ ਲਓ ਸ਼ਹਿਰ ਉਹਨਾਂ ਨੂੰ ਮਲੋਟ ਲੱਗਦਾ, ਤੇ ਹਲਕਾ ਕਿਹੜਾ ਸੀ?
ਹੂੰ। ਹੂੰ।
ਤਲਵੰਡੀ ਸਾਬੋ।
ਜੀ।
ਪਰ ਉੱਥੇ ਉਹਨਾਂ ਨੇ ਟਾਈਮ ਕਾਫੀ ਲਾਇਆ, ਉਹ ਉੱਥੇ ਦਾ ਹੋ ਕੇ ਰਹਿ ਗਏ।
ਦੇਖੋ।